ਮੇਰਾ ਤੇਰੀ ਗੱਲਾਂ 'ਚ ਆ ਕੇ ਰੁਲ।
ਆਹ ਇੰਟਰਨੈਟ ਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਬਾਡੀ ਬਿਲਡਰ ਸੜਕਾਂ ਤੇ ਰੁਲਦਾ ਪਿਆ ਹੈ। ਇਹ ਬਾਡੀ ਬਿਲਡਰ ਭੀਖ ਮੰਗਣ ਤੱਕ ਵੀ ਮਜਬੂਰ ਹੋ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਇਸ ਨੂੰ ਪਿਆਰ 'ਚ ਧੋਖਾ ਮਿਲਿਆ, ਜਿਸ ਕਰਕੇ ਇਸ ਦਾ ਇਹ ਹਾਲ ਹੋ ਗਿਆ। ਸੋ ਕੀ ਇਹ ਅਸਲ ਸੱਚ? ਕਿਉਂ ਹੋਇਆ ਇਸ ਵੀਰ ਦਾ ਇਹ ਹਾਲ? ਕੌਣ ਹੈ ਇਹ ਵੀਰ? ਅੱਜ ਆਪਾਂ ਗੱਲ ਕਰਾਂਗੇ ਇਸ ਨੌਜਵਾਨ ਦੇ ਬਾਰੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਦਲਜੀਤ ਸਿੰਘ ਜੈਲਦਾਰ and you are watching Love Forever channel. ਯਾਰੋ, ਇਸ ਵੀਰ ਦਾ ਨਾਮ ਫੈਸਲ ਬਲਦੀਆ ਹੈ। ਲੋਕ ਇਸ ਨੂੰ ਫੈਸਲ ਕਾਲਾ, ਫੈਸਲ ਕਿੰਗ ਦੇ ਨਾਮ ਨਾਲ ਵੀ ਜਾਣਦੇ ਨੇ। ਫੈਸਲ ਕਾਲੇ ਦਾ ਜਨਮ ਪਾਕਿਸਤਾਨ ਦੇ ਕਰਾਚੀ ਦੇ ਪਿੰਡ ਬਲਦੀਆ ਵਿੱਚ ਹੋਇਆ। ਯਾਰੋ, ਫੈਸਲ ਇੱਕ ਬਾਈਕ ਮਕੈਨਿਕ ਸੀ ਤੇ ਇੱਕ ਵਧੀਆ ਰਾਈਡਰ ਵੀ ਸੀ। ਕਹਿੰਦੇ ਨੇ ਲੋਕ ਦੂਰੋਂ ਦੂਰੋਂ ਬਾਈਕ ਠੀਕ ਕਰਵਾਉਣ ਆਉਂਦੇ ਸਨ ਫੈਸਲ ਤੋਂ ਤੇ ਨਾਲ ਹੀ ਉਸ ਦੇ ਸਟੰਟ ਦੇਖਦੇ ਸਨ। ਫੈਸਲ ਬਹੁਤ ਹੀ ਵਧੀਆ ਸਟੰਟ ਕਰਦਾ ਸੀ। ਲੋਕ ਉਸ ਨਾਲ ਫੋਟੋਆਂ ਖਿਚਾਉਂਦੇ ਸਨ ਤੇ ਨਾਲ ਹੀ ਬਹੁਤ ਸਾਰੇ ਲੋਕ ਉਸ ਦੀ ਬਾਈਕ ਪਿੱਛੇ ਬੈਠ ਕੇ ਉਸ ਤੋਂ ਸਟੰਟ ਕਰਵਾਉਂਦੇ ਸਨ। ਫੈਸਲ ਨੇ ਬਹੁਤ ਵਧੀਆ ਬਾਡੀ ਬਣਾਈ ਸੀ ਤੇ ਕਈ ਇਨਾਮ ਜਿੱਤੇ ਸੀ। ਫੈਸਲ ਦੇ ਜਿਮ ਟ੍ਰੇਨਰ ਦੱਸਦੇ ਹਨ ਕਿ ਫੈਸਲ ਦੇ ਜੈਨੇਟਿਕਸ ਬਹੁਤ ਹੀ ਵਧੀਆ ਸੀ ਤੇ ਹਰ ਇੱਕ ਮੁਕਾਬਲਾ ਵਧੀਆ ਕਰਦਾ ਸੀ। ਪੂਰੇ ਕਰਾਚੀ ਵਿੱਚ ਫੈਸਲ ਦਾ ਨਾਮ ਵਧੀਆ ਸੀ। ਯਾਰੋ, ਫੈਸਲ ਨੇ ਬਹੁਤ ਹੀ ਵਧੀਆ ਸਰੀਰ ਬਣਾਇਆ ਹੋਇਆ ਸੀ। ਕੁੜੀਆਂ ਫੈਸਲ ਦੀਆਂ ਫੈਨ ਸਨ। ਬਹੁਤ ਸਾਰੀਆਂ ਕੁੜੀਆਂ ਫੈਸਲ ਨੂੰ ਲਾਈਕ ਕਰਦੀਆਂ ਸਨ, ਪਰ ਫੈਸਲ ਨੂੰ ਪਿਆਰ ਹੋਇਆ ਇੱਕ ਅਮੀਰ ਡਾਕਟਰ ਦੀ ਕੁੜੀ ਦੇ ਨਾਲ। ਦੋਵੇਂ ਜਾਣੇ ਬਹੁਤ ਖੁਸ਼ ਸਨ, ਇੱਕ ਦੂਜੇ ਨੂੰ ਬਹੁਤ ਹੀ ਪਿਆਰ ਕਰਦੇ ਸਨ। ਇਕੱਠੇ ਘੁੰਮਣਾ, ਖਾਣਾ ਪੀਣਾ, ਫੈਸਲ ਨੂੰ ਆਪਣੀ ਜ਼ਿੰਦਗੀ ਸਵਰਗ ਲੱਗਦੀ ਸੀ। ਜਿੱਥੇ ਕੁੜੀ ਬੁਲਾਉਂਦੀ ਸੀ, ਫੈਸਲ ਭੱਜਾ ਹੀ ਚਲਿਆ ਜਾਂਦਾ ਸੀ। ਜਦੋਂ ਫੈਸਲ ਨੇ ਸੋਚਿਆ ਕਿ ਹੁਣ ਵਿਆਹ ਕਰਵਾ ਲਈਏ, ਤਾਂ ਉਸਨੇ ਕੁੜੀ ਦੇ ਘਰ ਰਿਸ਼ਤਾ ਭੇਜਿਆ, ਪਰ ਕੁੜੀ ਦੇ ਘਰਦਿਆਂ ਨੇ ਮਨ੍ਹਾ ਕਰ ਦਿੱਤਾ ਤੇ ਕਹਿ ਦਿੱਤਾ, ਫੈਸਲ ਦੀ ਹੈਸੀਅਤ ਨਹੀਂ ਏ ਸਾਡੀ ਕੁੜੀ ਦੇ ਨਾਲ ਵਿਆਹ ਕਰਵਾਉਣ ਦੀ।
جناب، کسی لڑکی کا چکر تھا اس کا بیچارے کا، تو وہ میرے خیال میں رشتہ وشتہ بھیجا، اس نے کینسل کر دیا، تو اس نے دل پہ لے لیا۔
ਇਸ ਤੋਂ ਬਾਅਦ ਫੈਸਲ ਦਾ ਦਿਲ ਟੁੱਟ ਗਿਆ ਤੇ ਉਸਨੇ ਜਿਮ ਜਾਣਾ ਵੀ ਛੱਡ ਦਿੱਤਾ। ਦੁਕਾਨ ਤੇ ਕੰਮ ਕਰਦਾ ਸੀ, ਪਰ ਹੌਲੀ-ਹੌਲੀ ਆਪਣੀ ਦੁਕਾਨ ਦਾ ਕੰਮ ਵੀ ਛੱਡ ਦਿੱਤਾ। ਕਹਿੰਦੇ ਸਨ ਕਿ ਫੈਸਲ ਨੇ ਆਪਣੀ ਬਾਈਕ ਬਹੁਤ ਹੀ ਵਧੀਆ ਬਣਾਈ ਹੋਈ ਸੀ। ਬਾਈਕ ਤੇ ਕਾਫੀ ਪੈਸੇ ਲਾ ਕੇ ਉਸ ਨੂੰ ਮੋਡੀਫਾਈ ਕੀਤਾ ਹੋਇਆ ਸੀ, ਜਿਸ ਤੇ ਉਹ ਸਟੰਟ ਕਰਦਾ ਸੀ। ਫੈਸਲ ਨੇ ਆਪਣੀ ਬਾਈਕ ਚਲਾਉਣੀ ਵੀ ਛੱਡ ਦਿੱਤੀ ਤੇ ਫੈਸਲ ਘਰੋਂ ਬਾਹਰ ਚਲਿਆ ਗਿਆ। ਘਰਦਿਆਂ ਨੇ ਕਾਫੀ ਮਨਾਇਆ ਫੈਸਲ ਨੂੰ ਕਿ ਤੂੰ ਘਰ ਆ ਜਾ, ਪਰ ਫੈਸਲ ਦਾ ਦਿਲ ਨਹੀਂ ਕਰਦਾ ਸੀ। ਉਹ ਆਪਣੇ ਪਿਆਰ ਨੂੰ ਚੇਤੇ ਕਰਦਾ ਤੇ ਰੋਂਦਾ ਰਹਿੰਦਾ। ਹੌਲੀ-ਹੌਲੀ ਫੈਸਲ ਨਸ਼ੇ 'ਚ ਪੈ ਗਿਆ ਤੇ ਪਾਗਲਾਂ ਵਾਂਗ ਹੋ ਗਿਆ ਤੇ ਲੋਕਾਂ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਪਰ ਫੈਸਲ ਦੀ ਮਸ਼ੂਕ ਨੇ ਇੱਕ ਵਾਰ ਵੀ ਉਸ ਦਾ ਹਾਲ ਨਹੀਂ ਪੁੱਛਿਆ ਤੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ। ਪਰ ਯਾਰੋ, ਫੈਸਲ ਅੱਜ ਵੀ ਗਲੀਆਂ 'ਚ ਰੁਲਦਾ ਏ ਤੇ ਕਈ ਮੈਚ ਤੇ ਕਈ ਇਨਾਮ ਜਿੱਤਣ ਵਾਲਾ ਫੈਸਲ, ਜੋ ਕਦੀ ਵਧੀਆ ਬਾਡੀ ਬਿਲਡਰ ਸੀ, ਅੱਜ ਸੁਦਾਈ ਬਣਿਆ ਫਿਰਦਾ ਏ। ਜੇ ਕੋਈ ਫੈਸਲ ਨੂੰ ਜਿਮ ਜਾਣ ਨੂੰ ਕਹਿੰਦਾ ਏ, ਉਸ ਨੂੰ ਕਹਿੰਦਾ ਏ ਕਿ ਚੱਲ ਚੱਲੀਏ ਜਿਮ, ਆਪਣਾ ਪਹਿਲੇ ਵਰਗਾ ਸਰੀਰ ਕਾਇਮ ਰੱਖ, ਤਾਂ ਫੈਸਲ ਹੱਸ ਕੇ ਕਹਿ ਦਿੰਦਾ ਏ, ਮੈਂ ਜਾਵਾਂਗਾ ਇੱਕ ਦਿਨ ਜਿਮ ਤੇ ਘੁੰਮ ਕੇ ਆਵਾਂਗਾ ਜਿਮ ਚੋਂ। ਯਾਰੋ, ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਫੈਸਲ ਜਲਦ ਤੋਂ ਜਲਦ ਠੀਕ ਹੋ ਜਾਵੇ ਤੇ ਤੁਹਾਨੂੰ ਵੀ ਇੱਕ ਰਿਕੁਐਸਟ ਕਰਦੇ ਹਾਂ ਵੀ ਕਦੀ ਵੀ ਕਿਸੇ ਨੂੰ ਇੰਨਾ ਪਿਆਰ ਨਾ ਕਰੋ ਕਿ ਬਾਅਦ 'ਚ ਉਸ ਬਿਨਾਂ ਰਹਿਣਾ ਔਖਾ ਹੋ ਜਾਵੇ। ਸੋ ਤੁਸੀਂ ਫੈਸਲ ਦੀ ਤੰਦਰੁਸਤੀ ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰ ਇੱਕ ਇਨਸਾਨ ਫੈਸਲ ਦੀ ਜ਼ਿੰਦਗੀ ਬਾਰੇ ਜਾਣ ਸਕੇ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।